ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਜੇ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ, ਤੁਸੀਂ ਸਾਡੇ ਵ- ਸਾਡੇ ਵਾਸਤੇ ਰੱਬ ਹੋ। ਅਸੀਂ ਤੁਹਾਡੇ ਅੱਗੇ ਅਰਦਾਸ ਕਰ ਸਕਦੇ ਹਾਂ, ਬੇਨਤੀ ਕਰਦੇ ਪਏ ਹਾਂ। ਸਮਝੋ ਅਸੀਂ ਤੁਹਾਨੂੰ ਮੈਂ ਤੁਹਾਨੂੰ ਆਪਣਾ ਰੱਬ ਮੰਨ ਲਿਆ ਵਾ।
ਪੰਜ ਤਰੀਕ ਸਾਡੇ ਘਰੇ ਚੋਰੀ ਹੋਈ ਆ। ਛੇ ਤਰੀਕ ਨੂੰ ਅਸੀਂ ਆਣ ਕੇ ਦੇਖਿਆ ਤੇ ਸਾਡੇ ਲੋਕਰ ਵੀ ਟੁੱਟੇ ਹੋਏ ਸੀਗੇ ਘਰ ਦੇ, ਤੇ ਦੁਕਾਨ 'ਚੋਂ ਵੀ ਸਾਡੇ ਚੋਰੀ ਹੋਈ ਪਈ ਸੀਗੀ।
ਹੂੰ।
ਤੇ ਸਾਡੇ ਮਤਲਬ ਕਿ ਬੇਅਦਬੀ ਵੀ ਸਾਡੇ ਘਰ ਦੀ ਕੀਤੀ ਗਈ ਹੈ, ਜਿੱਦਾਂ ਸ੍ਰੀ ਸਾਹਿਬ ਸਾਡੇ ਭਾ ਭਾਜੀ ਆ ਵੱਡੇ, ਉਹਨਾਂ ਨੇ ਮਤਲਬ ਅੰਮ੍ਰਿਤ ਛ- ਛਕਿਆ ਹੋਇਆ ਵਾ ਤੇ ਉਹਨਾਂ ਦੇ ਸ੍ਰੀ ਸਾਹਿਬ ਦੀ ਬੇਅਦਬੀ ਵੀ ਕੀਤੀ ਗਈ ਆ, ਤੇ ਸਾਡੇ ਘਰੋਂ ਇਹ ਚਾਰ ਤੋਲੇ ਗਹਿਣਾ ਕੱਢਿਆ ਗਿਆ ਵਾ ਤੇ ਅਠਤਾਲੀ ਹਜ਼ਾਰ ਕੈਸ਼ ਜਿਹੜਾ ਸੀਗਾ ਉਹ।
ਹੂੰ। ਹੂੰ।
ਡੀਜੀਪੀ ਪੰਜਾਬ ਦਾ, ਸ਼ਹਿਰੋਂ ਅਤੇ ਬਾਹਰ ਦਾ, ਹੁੰਦੀ ਏ ਜਨਾਬ ਦਾ, ਡੀਜੀਪੀ ਪੰਜਾਬ ਦਾ। ਉਹ ਬੱਲੇ, ਮੇਰਾ ਮਤਲਬ ਇਹ ਸੀਗਾ ਕਿ ਡੀਜੀਪੀ ਸਾਹਿਬ ਜਿਹੜੇ ਹੁੰਦੇ ਆ, ਉਹ ਸਾਡੇ ਜਨਾਬ ਨੇ। ਉਹ ਇੱਥੇ ਹੋਣ ਜਾਂ ਕਿਸੇ ਬਾਹਰਲੇ ਇਲਾਕੇ 'ਚ ਹੋਣ।
ਨਹੀਂ, ਚੋਰੀ ਦੇ ਗਾਣੇ ਦਾ ਕੀ ਮਤਲਬ ਆ ਜੀ ਉਹ ਵਾਲਾ?
ਪਹਿਲਾਂ ਮੈਂ ਤੁਹਾਨੂੰ ਦੱਸਾਂ, ਉਹ ਇਨਸਾਫ ਕਰਦੇ ਆ। ਤੇ ਮੈਂ ਡੀਜੀਪੀ ਸਾਹਿਬ ਦੇ ਅੱਗੇ ਬੇਨਤੀ ਕਰਨਾ ਚਾਹੁੰਦਾ ਵੀ ਦੋ ਤਿੰਨ ਬੰਦੇ ਜਿਹੜੇ ਹੁੰਦੇ ਮੁਲਾਜ਼ਮ, ਜਿਹੜੇ ਸੁਣਵਾਈ ਨਹੀਂ ਕਰਦੇ, ਤੇ ਪੰਜਾਬ police ਸਾਡੀ ਇੰਨੀ ਮਿਹਨਤ ਕਸ਼ ਔਰ ਪੰਜਾਬ police ਦਾ ਰੁਤਬਾ ਵੀ ਇੱਦਾਂ ਜ਼ਬਰਦਸਤ ਆ ਵੀ ਇਹਨਾਂ ਤੇ ਤੁਸੀਂ ਜਿਹੜੇ ਦੋ ਤਿੰਨ ਬੰਦੇ ਨਹੀਂ ਕੰਮ ਕਰਦੇ, ਉਹਨਾਂ ਤੇ ਕਾਰਵਾਈ ਕਰੋ, ਉਹਨਾਂ ਨੂੰ ਕਿਸੇ ਤਰੀਕੇ ਨਾਲ ਦੱਸੋ।
ਹੂੰ।
ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਆਈ ਹੈ, ਜੀ ਸਦਕੇ ਆਈ ਆ, ਪਰ ਤੁਹਾਡੀ ਸਰਕਾਰਾਂ ਦੇ ਵਿੱਚ ਕੋਈ ਸੁਣਵਾਈ ਨਹੀਂ ਹੋ ਰਹੀ। ਬੜੀ ਸ਼ਰਮਨਾਕ ਗੱਲ ਹੈ ਜੀ। ਇੰਨੇ ਦਿਨਾਂ ਦੀ ਚੋਰੀ ਹੋਈ ਆ, ਪੰਜ ਤਰੀਕ ਤੋਂ ਲੈ ਕੇ ਅੱਜ ਅਠਾਰਾਂ ਤਰੀਕ ਤੱਕ ਹੋਈ। ਇਹਨੇ ਕੱਲ੍ਹ ਸਤਾਰਾਂ ਤਰੀਕ ਮੈਨੂੰ ਫੋਨ ਕੀਤਾ, ਮਾਮਾ ਜੀ ਇੱਦਾਂ ਦਾ ਗੱਲ ਆ। ਮੈਂ ਕਿਹਾ ਵੀ ਤੂੰ ਪਹਿਲਾਂ ਕਿਉਂ ਦੱਸਿਆ? ਕੋਈ ਉੱਥੇ ਫੋਟੋ ਹੋਈ, ਕੋਈ ਗੱਲਬਾਤ ਹੋਈ? ਕਹਿੰਦੇ ਉੱਥੇ ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਡੀਜੀਪੀ ਸਾਹਿਬ ਦੇ ਅੱਗੇ ਦਰਖਾਸਤ ਕਰਨਾ ਚਾਹੁੰਦਾ, ਡੀਜੀਪੀ ਸਾਹਿਬ ਤੁਸੀਂ ਸਾਡੇ ਮਾਲਕ ਹੋ, ਤੁਸੀਂ ਸਾਡੇ ਸਾਹਿਬ ਹੋ, ਕਿਉਂਕਿ ਡੀਜੀਪੀ ਸਾਹਿਬ ਦਾ ਇੱਕ ਰੁਤਬਾ ਹੁੰਦਾ, ਰਾਜਾ ਹੁੰਦਾ। ਔਰ ਰਾਜਾ ਨੂੰ ਆਪਾਂ ਦੇਖੋ, ਜਿੰਨਾ ਕਿ ਆਪਾਂ ਰਾ- ਪ੍ਰਧਾਨ ਮੰਤਰੀ ਸਾਹਿਬ ਜਾਂ ਮੁੱਖ ਮੰਤਰੀ ਹੈ ਜਾਂ ਰਾਸ਼ਟਰਪਤੀ ਹੈ ਜਾਂ ਕੋਈ ਉੱਦਾਂ ਦਾ ਰੁ- ਉਹ ਰੁਤਬਾ ਡੀਜੀਪੀ ਸਾਹਿਬ ਦਾ ਜਿਹੜਾ ਹੁੰਦਾ, police ਮਹਿਕਮੇ ਦਾ ਮੇਨ ਅਫਸਰ ਹੁੰਦਾ ਵਾ।
ਹੂੰ।
ਅਸੀਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਇੱਦਾਂ ਦਾ ਸਟਾਫ ਆ ਉਹਦੇ ਬਾਰੇ ਦੇਖੋ। ਬਾਕੀ ਸਾਰੀ ਪੰਜਾਬ police ਚੰਗੀ ਹੈ ਹੈ ਇੱਕ ਦੋ ਬੰਦੇ ਇੱਦਾਂ ਦੇ ਜਿਨ੍ਹਾਂ ਨੇ ਸੁਣਵਾਈ ਨਹੀਂ ਕਰ ਰਹੇ ਸਾਡੀ ਜਾਂ ਗੱਲ ਨਹੀਂ ਕਰ ਰਹੇ।
ਆਹੀ ਐਸਐਚਓ ਮਾੜਾ ਵਾ ਜਿਹਨੇ ਕਾਰਵਾਈ ਨਹੀਂ ਕੀਤੀ?
ਨਹੀਂ, ਮੈਂ ਇਹ ਨਹੀਂ ਕਹਿੰਦਾ ਕੋਈ ਮਾੜਾ।
ਅਠਾਰਾਂ ਤਰੀਕ ਨੂੰ ਜਨਾਬ।
ਦੇਖੋ, ਅਠਾਰਾਂ ਤਰੀਕ ਤੱਕ ਹੋ ਗਿਆ ਜੀ, ਕੋਈ ਬੰਦਾ ਨਹੀਂ ਫੜਿਆ। ਇੱਕ ਬੰਦਾ ਫੜਿਆ ਤਾਂ ਉਹਨੇ ਦੱਸੇ ਚਾਰ ਬੰਦੇ, ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ। ਪਰ ਬੜੀ ਸ਼ਰਮਨਾਕ ਕਹਾਣੀ ਯਾਰ ਵੀ ਸਾਡੇ ਦੇਸ਼, ਸਾਡੇ ਭਾਰਤ ਦੇਸ਼, ਸਾਡੇ ਪੰਜਾਬ 'ਚ ਧੱਕਾ ਹੋ ਰਿਹਾ ਸਰ। ਸਾਡੇ ਦੇਸ਼ ਦਾ ਇੱਕ ਇੱਕ ਬੱਚਾ ਬੱਚਾ ਰੋ ਰਿਹਾ, ਕਿਤੇ ਕੋਈ ਸੁਣਵਾਈ ਨਹੀਂ ਹੈਗੀ। ਕਿਸੇ ਵੀ ਮਹਿਕਮੇ ਚੱਲ ਜਾਓ ਯਾਰ, ਕੋਈ ਸੁਣਦਾ ਹੀ ਨਹੀਂ ਸਾਡੀ ਗੱਲ। ਤੇ ਆਪਾਂ ਵੀ ਇਲੈਕਸ਼ਨ ਲੜੇ ਆ, ਜੇ ਹੁਣ ਕੀ ਆਪਾਂ ਸੜਕਾਂ ਤੁਰੀਏ, ਆਪਾਂ ਮੀਡੀਆ ਸਾਹਮਣੇ ਬਾਰ-ਬਾਰ ਆ ਕੇ ਗੱਲ ਕਰੀਏ ਵੀ ਚੰਗਾ ਨਹੀਂ ਲੱਗਦਾ ਯਾਰ ਇੱਦਾਂ। ਦੇਖੋ, ਤੁਸੀਂ ਸਾਡੇ ਭੈਣ ਭਰਾ ਹੋ, ਤੁਸੀਂ ਸਾਡੇ ਭਰਾ ਹੋ ਵੱਡੇ, ਅਸੀਂ ਤੁਹਾਡੀ ਬੜੀ ਇੱਜ਼ਤ ਕਰਦੇ ਹਾਂ। ਔਰ ਇੱਕ ਤੁਹਾਨੂੰ ਕਹਿੰਦੇ ਵੀ ਹੱਥ ਜੋੜ ਕੇ ਵੀ ਵੀ ਮੇਰੀ ਐਸਐਚਓ ਸਾਹਿਬ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਜ- ਚੋਰੀ ਹੋਈ ਪੰਜ ਤਰੀਕ ਨੂੰ, ਮੈਂ ਦਸ ਤਰੀਕ ਨੂੰ ਡਿਊਟੀ ਜੁਆਇਨ ਕੀਤੀ ਆ। ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਆ, ਜੋ ਕਹਿਣਗੇ ਰਿਕਾਰਡਿੰਗ ਦਿਖਾ ਦੇ, ਮੈਂ ਰਿਕਾਰਡਿੰਗ ਵੀ ਦਿਖਾਣਾ, ਕਿਉਂਕਿ ਮੈਂ ਇੱਕ ਫੋਨ ਤੇ ਗੱਲ ਕਰਦਾ, ਦੂਜੇ ਫੋਨ ਨਾਲ ਰਿਕਾਰਡਿੰਗ ਕਰਕੇ ਰੱਖ ਦਿੰਦਾ ਵਾ।
ਹੂੰ।
ਮੈਂ ਹਰ ਗਲੀ ਗਲੀ ਗੱਲ ਰਿਕਾਰਡਿੰਗ ਕਰਦਾ, ਕਿਉਂਕਿ ਬੜੀਆਂ ਧਮਕੀਆਂ ਆਉਂਦੀਆਂ, ਬੜਾ ਕੁਝ ਹੁੰਦਾ। ਔਰ ਇਹ ਪੋਲੀਟੀਕਲ ਗੇਮ ਹੈ, ਹੈ ਕੁਛ ਨਹੀਂ ਗਾ ਵਿੱਚ।
ਨਾਲੇ ਤੁਹਾਨੂੰ ਮਾਮਾ ਜੀ ਐਸਐਚਓ ਨੇ ਕਹਿ।
ਇੱਕ ਮਿੰਟ ਤਾਂ ਮੈਂ ਤੁਹਾਨੂੰ ਦੱਸਦਾ, ਇੱਕ ਮਿੰਟ ਰੁਕ ਜਾਓ।
ਕੀ ਕਿਹਾ ਸੀ ਦੱਸੋ ਜੀ।
ਇਹ ਪੋਲੀਟੀਕਲ ਗੇਮ ਹੈ, ਇੱਕ ਇੱਕ ਪੋਲੀਟੀਕਲ ਗੇਮ ਹੈ। ਇੱਕ ਸਰਪੰਚ, ਇੱਕ ਪਿੰਡ ਦਾ ਸਰਪੰਚ ਨੂੰ ਵੋਟਾਂ ਪੈਂਦੀਆਂ, ਬਈ ਉਹ ਜ਼ਿੰਮੇਦਾਰ ਬੰਦਾ, ਲੱਖ ਲਾਹਨਤ ਆ ਸਾਡੇ ਕਿ ਜਿਹੜੇ ਅਸੀਂ ਲੋਕ ਉਹਨਾਂ ਨੂੰ ਵੋਟਾਂ ਪਾਉਂਦੇ ਆ। ਵੀ ਬੰਦਾ ਦੇਖ ਕੇ ਵੋਟਾਂ ਪਾਇਆ ਕਰੋ, ਇਦਾਂ ਦੇ ਬੰਦਿਆਂ ਨੂੰ ਨਾ ਪਾਇਆ ਕਰੋ।
ਸਰਪੰਚ ਦਾ ਕੀ ਰੋਲ ਆ ਵਿੱਚ?
ਮੈਂ ਗੱਲ ਕਰਦਾ ਇੱਕ ਸੁਣ, ਲੋਕੀ ਮੈਟਰ ਆਪੇ ਸਮਝ ਜੂਗੇ। ਜਦ ਗਲਤ ਬੰਦੇ ਨੇ ਗਲਤ ਬੰਦੇ ਦਾ ਸਾਥ ਦੇਣਾ ਵਾ, ਉਸ ਗਲਤ ਬੰਦੇ ਨੇ ਗਲਤ ਬੰਦੇ ਨੂੰ ਕਹਿਣਾ ਸਹੀ ਹੈ, ਉਦਾਂ ਦੇ ਬੰਦੇ ਨੂੰ ਵੋਟ ਨਾ ਪਾਇਆ ਕਰੋ। ਔਰ ਪਾਰਟੀ ਵਾਲਾ ਬੰਦਾ ਭਾਵੇਂ ਕੋਈ ਗੱਦਾਰ ਆ, ਉਹਨੂੰ ਬਿਲਕੁਲ ਵੋਟ ਨਾ ਪਾਓ, ਕਿਉਂਕਿ ਤੁਹਾਡੇ ਵੀ ਘਰਾਂ ਦੇ ਇਦਾਂ ਦੇ ਮਸਲੇ ਹੋ ਜਾਣੇ ਆ ਕਿ ਇਹ ਪਾਰਟੀ ਵਾਲਾ ਸਿਸਟਮ ਬਣ ਚੁੱਕਿਆ ਵਾ। ਇਹ ਜਿਹੜੀ ਪਾਰਟੀ ਆ, ਇਹ ਤੇ ਰਾਜਨੀਤੀ ਚੱਲ ਰਹੀ ਆ, ਰਾਜਨੀਤੀ ਇੰਨੀ ਗਹਿਰੀ ਚੱਲ ਰਹੀ ਹੈ। ਭਗਵੰਤ ਮਾਨ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ ਵੀ ਤੁਸੀਂ ਜੇ ਕੁਝ ਕਰ ਸਕਦੇ ਹੋ ਤੇ ਪੰਜ ਪੰਜਾਬ ਦੀ ਜਿਹੜੀ ਭੱਜ ਦੌੜ ਹੈਗੀ ਆ, ਇਹਨੂੰ ਦੁਬਾਰਾ ਕਿਤੇ ਸੁਣਵਾਈ ਨਹੀਂ ਹੁੰਦੀ ਕੁਛ ਇੱਥੇ। ਪਲੀਜ਼ ਤੁਸੀਂ ਹੱਥ ਜੋੜ ਕੇ ਬੇਨਤੀ ਆ ਵੀ ਜੇ ਤੁਸੀਂ ਦੁਬਾਰਾ ਮੁੱਖ ਮੰਤਰੀ ਬਣਨਾ ਵਾ, ਵੋਟ ਤੁਹਾਨੂੰ ਪਾ ਦੂ, ਪਾ ਕੇ ਤੁਸੀਂ ਜਿਤਾ ਵੀ ਦੇਵਾਂਗੇ ਤੁਹਾਨੂੰ, ਪਰ ਇੱਥੇ ਕੁਛ ਸੁਣਵਾਈ ਕਰੋ। ਡੀਜੀਪੀ ਸਾਹਿਬ, ਸਾਡੇ ਤੁਸੀਂ ਰੱਬ ਹੋ, ਤੁਸੀਂ ਸਾਡੀ ਸੁਣਵਾਈ ਕਰੋ। ਡੀਜੀਪੀ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਜੇ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ, ਤੁਸੀਂ ਸਾਡੇ ਵ- ਸਾਡੇ ਵਾਸਤੇ ਰੱਬ ਹੋ, ਅਸੀਂ ਤੁਹਾਡੇ ਅੱਗੇ ਅਰਦਾਸ ਕਰ ਸਕਦੇ ਹਾਂ, ਬੇਨਤੀ ਕਰਦੇ ਪਏ ਹਾਂ। ਸਮਝੋ ਅਸੀਂ ਤੁਹਾਨੂੰ, ਮੈਂ ਤੁਹਾਨੂੰ ਆਪਣਾ ਰੱਬ ਮੰਨ ਲਿਆ ਵਾ, ਮੈਂ ਤੁਹਾਨੂੰ ਆਪਣਾ ਰੱਬ ਮੰਨਦਾ, ਮੇਰੇ ਦਿਲ 'ਚ ਤੁਹਾਡੇ ਵਾਸਤੇ ਬਹੁਤ ਵੱਡੀ ਜਗ੍ਹਾ ਵਾ। ਜਿਹੜਾ ਕਿ ਪੰਜਾਬ police ਆ, ਸਾਡੇ ਮਾਈ ਬਾਪ ਆ, ਸਾਡੇ ਮਾਂ ਪਿਓ ਆ ਪੰਜਾਬ police ਆ, ਅਸੀਂ ਪੰਜਾਬ police ਨੂੰ ਮਾਂ ਪਿਓ ਮੰਨਦੇ ਆ। ਪਰ ਜਦੋਂ ਇੱਕ ਦੋ ਬੰਦੇ ਸਾਡੀ ਨਹੀਂ ਤਾਂ ਹੁਣ ਚੱਲਣ ਦਿੰਦੇ, ਤਾਂ ਅਸੀਂ ਉੱਥੇ ਕੀ ਕਰੀਏ? ਕੋਈ ਸਰਕਾਰੀ ਮਹਿਕਮੇ ਚੱਲ ਜਾਈਏ, ਉੱਥੇ ਕੋਈ ਸੁਣਵਾਈ ਨਹੀਂ ਹੁੰਦੀ। ਭਗਵੰਤ ਮਾਨ ਸਾਹਿਬ, ਵੀ ਤੁਹਾਡੀ ਸਰਕਾਰ ਆਏਗੀ ਤੇ ਇਦਾਂ ਦਾ ਹਾਲਾਤ ਹੋਊਗਾ, ਸਾਨੂੰ ਨਹੀਂ ਸੀ ਪਤਾ।
neetu ਜੀ, ਆਪਾਂ ਮੇਨ ਮੁੱਦੇ ਤੇ ਆਈਏ। ਅੱਜ ਤੁਸੀਂ ਇੱਥੇ ਆਏ ਹੋ ਡੀਸੀ ਆਫਿਸ, ਕੀ ਗੱਲਬਾਤ ਹੋਈ ਅੰਦਰ ਤੁਹਾਡੀ?
ਅੱਜ ਮੈਂ ਕਹਿੰਦਾ ਵੀ ਦੇਖੋ, ਆਹ ਦੇਖੋ, ਇਹਨਾਂ ਦਾ ਇਨਸਾਫ ਹੋਣਾ ਚਾਹੀਦਾ। ਜਿਹੜੇ ਬੰਦੇ ਇਦਾਂ ਦਾ ਕੰਮ ਕਰਦੇ ਆ, ਉਹ ਫੜੇ ਜਾਣੇ ਚਾਹੀਦੇ ਆ।
ਹਾਂਜੀ।
ਸੋ ਦੇਖ ਸਕਦੇ ਹੋ ਕਿ ਲਗਾਤਾਰ ਇਨਸਾਫ ਦੀ ਗੁਹਾਰ ਜਿਹੜੇ ਲਗਾ ਰਹੇ ਆ।
ਜਾਂ ਸਾਨੂੰ ਕੋਈ ਕਿਸੇ ਕਿਸੇ ਵਾਸਤੇ ਕੋਈ ਹੈ ਨਹੀਂਗਾ, ਪਰ ਆਪਾਂ ਡੀਜੀਪੀ ਸਾਹਿਬ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਡੇ ਸਾਹਿਬ ਨੇ ਉਹ ਵੱਡੇ, ਵੀ ਸਾਡੇ ਤੇ ਰਹਿਮ ਕਰੋ ਮਾੜਾ ਜਿਹਾ ਕੁਛ।
neetu shatrawala ਇਸ ਵਕਤ ਪਹੁੰਚਿਆ ਹੈ, ਦੱਸਦੇ ਕਿ ਕੰਪਲੇਂਟ ਦੇਣ ਦੇ ਲਈ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ। ਤੇ ਤੁਹਾਡੇ ਕਿੰਨੇ ਕਾਰਵਾਈ ਜ਼ਰੂਰ ਕਮੈਂਟਾਂ ਵਿੱਚ ਜਵਾਬ।
ਪ੍ਰਧਾਨ ਮੰਤਰੀ ਸਾਹਿਬ, ਸਾਡੇ ਤੇ ਰਹਿਮ ਕਰੋ, ਮੁੱਖ ਮੰਤਰੀ ਸਾਹਿਬ, ਸਾਡੇ ਤੇ ਰਹਿਮ ਕਰੋ, ਚਰਨਜੀਤ ਚੰਨੀ ਸਾਹਿਬ, ਸਾਡੇ ਤੇ ਰਹਿਮ ਕਰੋ। ਜੇ ਤੁਸੀਂ ਇਹ ਪੰਜਾਬ ਦੀ ਭੱਜ ਦੌੜ ਸਰਕਾਰਾਂ ਤੁਹਾਡੀਆਂ ਨਹੀਂ ਗੱਲਾਂ ਸੁਣਦੀਆਂ, ਤੇ ਫਿਰ ਅਸੀਂ ਤੁਹਾਨੂੰ ਵੋਟਾਂ ਕਿਉਂ ਪਵਾਈਆਂ? ਸਾਨੂੰ ਸਮਝ ਨਹੀਂ ਆਈ ਵੀ ਸਾਡੇ ਸਮਝ 'ਚ ਬਾਹਰ ਆ ਸਾਰਾ ਗੇਮ। ਇਹ ਰਾਜਨੀਤੀ, ਪੋਲੀਟੀਕਲ ਪਾਰਟੀ ਚੱਲ ਰਹੀ ਆ, ਕੋਈ ਬੰਦਾ ਕਿਸੇ ਨੂੰ ਫੋਨ ਕਰਾ ਰਿਹਾ, ਕੋਈ ਕਿੱਥੋਂ ਜਾ ਰਿਹਾ, ਕੋਈ ਕੁਛ ਹੋ ਰਿਹਾ ਵਾ। ਡੀਜੀਪੀ ਸਾਹਿਬ, ਨਿਗਾਹ ਜ਼ਰੂਰ ਮਾਰਿਓ, ਕਿਉਂਕਿ ਮੈਂ ਤੁਹਾਨੂੰ ਮਿਲਿਆ, ਤੁਸੀਂ ਨਕੋਦਰ ਵਿੱਚ ਪਰਸੋਂ ਚੌਥ ਆਏ ਸੀਗੇ, ਅੱਜ ਹੋ ਗਿਆ ਚਾਰ ਪੰਜ ਦਿਨ, ਮੈਂ ਤੁਹਾਨੂੰ ਦੇਖਿਆ, ਤੁਹਾਨੂੰ ਸਲੂਟ ਵੀ ਮਾਰਿਆ ਸੀਗਾ ਮੈਂ ਤੁਹਾਨੂੰ। ਤੇ ਤੁਸੀਂ ਬਹੁਤ ਵਧੀਆ ਬੰਦੇ ਹੋ, ਤੁਸੀਂ ਬਹੁਤ ਘੈਂਟ ਇਨਸਾਨ ਹੋ, ਤੁਸੀਂ ਸਾਡੇ ਰੱਬ ਹੋ।
ਤੁਹਾਡੇ ਕਹਿਣ ਦਾ ਮਤਲਬ ਜਿਹੜੇ ਪੋਲੀਟੀਕਲ ਬੰਦੇ ਆ, ਇਹ ਜਿਹੜੇ ਮਤਲਬ ਲੁੱਟਾਂ ਖੋਹਾਂ ਕਰਨ ਵਾਲੇ ਆ, ਜਿਹੜੇ ਚੋਰ ਆ, ਉਹਨਾਂ ਦੇ ਪਿੱਛੇ ਵੀ ਫੋਨ ਕਰਦੇ?
ਦੇਖੋ, ਜਿਹੜੇ ਪੋਲੀਟੀਕਲ ਬੰਦੇ ਉਹਨਾਂ ਦੇ ਪਿੱਛੇ ਫੋਨ ਕਰਦੇ ਆ, ਇਹ ਕਿਹੜਾ ਕੰਮ ਨਹੀਂ ਕਰਦੇ, ਕਿੱਥੇ ਧੱਕਾ ਨਹੀਂ ਹੋ ਰਿਹਾ। ਵਿਚਾਰੀ ਕੁੜੀ ਦਾ ਦੋ ਦਿਨ ਹਾਲ ਹੋ ਗਿਆ ਰੋਂਦੇ ਰੋਂਦੇ। ਮੈਂ ਜਿੱਥੋਂ ਮੈਂ ਕਦਮ ਚੱਕਿਆ ਨਹੀਂ, ਮੈਂ ਨਹੀਂ ਚੱਕਣਾ ਸੀ ਕਦਮ। ਇਹ ਕੁੜੀ ਦੋ ਦਿਨ ਮੇਰੇ ਕੋਲ ਰੋ ਉਹ ਰੋਈ ਆ ਵੀ ਮੈਂ ਕਿਹਾ ਵੀ ਨਹੀਂ, ਜੇ ਸਾਡੀ ਭੈਣਾਂ ਧੀਆਂ ਮਾਵਾਂ ਭੈਣਾਂ ਨਾਲ ਧੱਕਾ ਹੋਊਗਾ ਤੇ ਲੱਖ ਲਾਹਨਤ ਆ ਸਾਡੇ ਵੋਟਾਂ ਲੜਨ ਦੇ, ਦੁਰ ਫਿੱਟੇ ਮੂੰਹ ਸਾਡੇ, ਦੁਰ ਲੱਖ ਲਾਹਨਤ ਆ ਮੇਰੇ ਵੀ ਜੇ ਮੈਂ ਲੋਕਾਂ ਨਾਲ ਇਨਸਾਫ ਨਹੀਂ ਕਰ ਸਕਿਆ। ਤੇ ਇੱਕ ਇੱਕ ਵਾਰੀ ਬੇਨਤੀ ਕਰਨਾ ਚਾਹੁੰਦਾ ਸਾਡੇ ਪ੍ਰਸ਼ਾਸਨ ਦੇ ਅੱਗੇ, ਪੰਜਾਬ police ਦੇ ਅੱਗੇ, ਭਰਾਵਾ ਮੈਂ ਤੁਹਾਡੇ ਅੱਗੇ ਹੱਥ ਜੋੜ, ਤੁਹਾਡੇ ਪੈਰੀ ਪੈ ਜਾਂਦਾ ਮੈਂ, ਆਹ ਦੇਖੋ ਤੁਹਾਡੇ ਸਾਰਿਆਂ ਦੇ ਮੈਂ ਪੈਰੀ ਪੈਣਾ ਵੀ ਤੁਸੀਂ ਮੇਰਾ ਇਨਸਾਫ ਕਰੋ, ਵੀ ਸੱਚ ਨੂੰ ਸੱਚ ਕਹੋ, ਝੂਠ ਨੂੰ ਝੂਠ ਕਹੋ। ਵੀ ਮੈਨੂੰ ਪੰਜਾਬ police ਵੀ ਰੱਬ, ਪੰਜਾਬ police ਮੈਨੂੰ ਰੱਬ ਵਰਗਾ ਮਾਣ ਆ, ਪਰ ਜਿਹੜੇ ਇੱਕ ਦੋ ਬੰਦੇ ਜਿਹੜਾ ਗਲਤੀ ਕਰਦੇ ਆ, ਉਹਨਾਂ ਵਾਸਤੇ ਸਾਰੀ ਪੰਜਾਬ police ਬਦਨਾਮ ਹੁੰਦੀ ਆ। ਵੀ ਇਸ ਕਰਕੇ ਮੈਂ ਕਹਿੰਦਾ ਪੰਜਾਬ police ਵਧੀਆ ਬੰਦੇ।